ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋਲ ਆਇਆ ਆ ਵਿਕਰਮ ਬੇਤਾਲ, ਹੈ ਨਾ, ਤੇ ਜਨਾਨੀ ਦਿਖਾਓ ਮਹਿਕਮਾ, ਹੈ ਨਾ, ਤੇ ਉਹ ਆਪਣੇ ਕੋਲ ਆਇਆ ਆ ਤੇ ਅੱਜ ਆਪਾਂ ਉਹਦੀ ਸਾਰੀ ਇੰਟਰਵਿਊ ਸੁਣਾਂਗੇ ਤਾਂ ਫੇਰ ਆਪਾਂ ਗੱਲ ਕਰਦੇ ਆਂ, ਵੀਡੀਓ ਦੇ ਵਿੱਚ ਮਿਲਦੇ ਆਂ, ਦੇਖਿਓ ਵੀਡੀਓ ਸਾਰੀ।
ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਵਿਕਰਮ ਤੇ ਪ੍ਰੀਤੀ ਸਾਡੇ ਨਾਲ ਮੌਜੂਦ ਹੈ। ਬਹੁਤ ਸਾਰੀਆਂ ਤੁਸੀਂ ਵੀਡੀਓਜ਼ ਵੇਖੀਆਂ ਹੋਣਗੀਆਂ, ਬਹੁਤ ਹੀ ਖੂਬਸੂਰਤ ਇਹ ਜੋੜਾ ਹੈ। ਸੋ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਇਹਨਾਂ ਦੀ ਲਾਈਫ ਜਰਨੀ ਨੂੰ ਲੈ ਕੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਦੱਸੋ ਸਿਹਤਾਂ ਕਿਵੇਂ?
ਇੱਕ ਤਾਂ ਚੈਨਲਾਂ ਵਾਲੇ, YouTube ਚੈਨਲਾਂ ਵਾਲੇ ਤੁਰ ਪੈਂਦੇ ਮੈਕ ਚੱਕ ਕੇ ਇੰਟਰਵਿਊ ਕਰਨ, ਤੇ ਉਹਨਾਂ ਨੇ ਕੀ ਕੀਤਾ ਇੱਦਾਂ ਦਾ ਜਿਹੜਾ ਤੁਸੀਂ ਉਹਨਾਂ ਦੀ ਇੰਟਰਵਿਊ ਲੈਣ ਗਏ ਆ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਆ, ਆਵਾਮ ਮੀਡੀਆ ਕਿਹੜਾ ਆ, ਆਵਾਮ ਮੀਡੀਆ ਵਾਲੇ, ਹੈ ਨਾ। ਤੇ ਦੇਖੋ ਬਈ, ਹੁਣ ਇਹਨਾਂ ਨੇ ਕਿਹੜੀ ਮੱਲ ਮਾਰ ਲਈ, ਕਿਹੜਾ ਉਹਨਾਂ ਨੇ ਮੈਡਲ, ਗੋਲਡ ਮੈਡਲ ਹਾਸਲ ਕੀਤਾ ਜਿਹੜਾ ਤੁਸੀਂ ਇੰਟਰਵਿਊ ਲੈਣ ਗਏ ਆ?
ਕਾਫੀ ਜਣਿਆਂ ਨੇ ਮੈਨੂੰ ਵੇਖਿਆ ਸੀ, ਫੇਸ ਵੈਲਿਊ ਸੀਗੀ, ਫੋਲੋਵਰ ਨਹੀਂ ਸੀਗੇ। ਉਸ ਤੋਂ ਬਾਅਦ ਜਦੋਂ ਮੇਰੀ ਮੈਰਿਜ ਹੋਈ ਆ, ਉਸ ਤੋਂ ਬਾਅਦ ਮਤਲਬ ਮੇਰੇ ਫੋਲੋਵਰ ਇੱਕਦਮ ਮਤਲਬ ਇਨਕਰੀਜ਼ ਹੋ ਗਏ। ਜਦੋਂ ਮੈਂ ਬਲੌਗਿੰਗ ਕਰਨ ਲੱਗਾ ਤੇ ਫਿਰ ਮੇਰੇ ਫੋਲੋਵਰ ਇੱਕਦਮ, ਜਦੋਂ ਪ੍ਰੀਤ ਆਈ ਮੇਰੀ ਲਾਈਫ 'ਚ, ਵਿਆਹ ਹੋਇਆ, ਉਸ ਤੋਂ ਬਾਅਦ ਮੈਨੂੰ ਫੈਮਿਲੀ ਵਾਲੇ ਲੋਕ ਵੇਖਣ ਲੱਗ ਪਏ ਜ਼ਿਆਦਾ ਤੇ ਫਿਰ ਬਸ ਸੋਸ਼ਲ ਮੀਡੀਆ ਨਾਲ ਜੁੜ ਗਏ ਆਪਾਂ। ਹਾਂਜੀ ਹਾਂਜੀ।
ਓਕੇ।
ਤੇ ਹਾਂਜੀ।
ਓਕੇ।
ਤੇ
ਤੇ ਤੁਹਾਡਾ ਕਿੱਦਾਂ ਦਾ ਇਹ ਸਫ਼ਰ ਰਿਹਾ? ਕੀ ਕੁਝ ਸੋਚਦੇ ਹੁੰਦੇ ਸੀ ਰੀਲਸ ਬਣਾਉਣ ਤੋਂ ਪਹਿਲਾਂ?
ਮੈਨੂੰ ਪਹਿਲਾਂ ਤਾਂ ਕਾਫੀ ਟਾਈਮ ਤੋਂ ਸ਼ੌਂਕ ਸੀਗਾ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਗਾਂਹ ਮੈਨੂੰ ਇਹੀ ਸਟਰਗਲ ਕਰਨਾ ਪੈਣਾ ਇਹਨਾਂ ਦੇ ਨਾਲ ਵੀ। ਜਿੱਦਾਂ ਇਹਨਾਂ ਨੂੰ ਸੀਗਾ, ਬਹੁਤ ਹੀ ਜ਼ਿਆਦਾ ਸ਼ੌਂਕ ਸੀਗਾ ਇਹਨਾਂ ਨੂੰ ਵੀ, ਤੇ ਜਦੋਂ ਇਹਨਾਂ ਨੇ ਕਹਿਣਾ ਕਿ ਮੈਂ ਪ੍ਰੀਤ ਮੇਰੀ ਆਹ ਰੀਲ ਇੰਨੀ ਵਾਇਰਲ ਹੋ ਗਈ ਆ, ਅੱਜ ਇੰਨੀ ਵਾਇਰਲ ਹੋ ਗਈ ਆ, ਫਿਰ ਉਸ ਤੋਂ ਬਾਅਦ ਆਪਾਂ ਸਟਾਰਟ ਬਣਾਉਣੇ ਵਲੌਗ ਕੀਤੇ ਸੀਗੇ, ਕਿਉਂਕਿ ਮੈਨੂੰ ਜ਼ਿਆਦਾ ਵਲੌਗਿੰਗ 'ਚ ਆਉਣਾ ਥੋੜ੍ਹਾ ਜਿਹਾ ਔਖਾ ਲੱਗਦਾ ਸੀਗਾ।
ਲਓ ਜੀ, ਫੇਸ ਵੈਲਿਊ ਦੀ ਇਹ ਗੱਲ ਕਰਦਾ ਆ। ਉੱਦਾਂ ਕਹਿ ਮੇਰੀ ਭੈਣ ਪਹਿਲਾਂ ਗੰਦ ਪਾਉਂਦੀ ਹੁੰਦੀ ਸੀ, ਮੈਂ ਉਹਦੇ ਨਾਲ ਸੀਗਾ ਕੈਮਰਾਮੈਨ, ਤੇ ਭੈਣ ਜੀਜੂ ਦੀ ਮੈਂ ਵੀਡੀਓ ਬਣਾਉਂਦਾ ਹੁੰਦਾ ਸੀ, ਤੇ ਫੇਰ ਲੋਕੀ ਮੈਨੂੰ ਦੇਖਣ ਲੱਗ ਗਏ ਉੱਥੋਂ, ਹੈ ਨਾ। ਫੇਸ ਵੈਲਿਊ ਦੇਖ ਲਓ। ਤੇ ਫੇਰ ਮੇਰਾ ਵਿਆਹ ਹੋ ਗਿਆ, ਫੇਰ ਮੈਂ ਆਪਦੀ ਜਨਾਨੀ ਲਿਆਂਦੀ, ਤੇ ਫੇਰ ਜਿੱਦਾਂ ਮੇਰਾ ਜੀਜਾ ਮੇਰੀ ਭੈਣ ਨੂੰ ਦਿਖਾਉਂਦਾ ਸੀ, ਉੱਦਾਂ ਹੀ ਮੈਂ ਆਪਦੀ ਭੈਣ ਨੂੰ, ਆਪਦੀ ਜਨਾਨੀ ਨੂੰ ਦਿਖਾਉਣ ਲੱਗ ਗਿਆ, ਹੈ ਨਾ। ਇੱਦਾਂ ਬੋਲੀਦਾ ਹੁੰਦਾ ਆ। ਆਹ ਆ ਇਹਦਾ ਕਰੈਕਟ ਆਨਸਰ। ਮਿਰਚਾਂ ਬਹੁਤ ਲੱਗਣੀਆਂ ਆ, ਹੈ ਨਾ। ਮੈਨੂੰ ਕੋਈ ਪੈਸਾ ਨਹੀਂ ਆਉਂਦਾ ਹੈਗਾ, ਇਹ ਕਹੂੰਗਾ ਵੀ ਤੁਸੀਂ ਮੇਰੇ ਟੁਕੜਿਆਂ 'ਤੇ ਪਲਦੇ, ਮੇਰੀ ਵੀਡੀਓ ਬਣਾ ਕੇ ਮੇਰੇ ਤੋਂ ਰੋਟੀ ਖਾਂਦੇ। ਭੈਣ ਚੋਦਾ, ਮੈਨੂੰ ਰੋਟੀ ਨਹੀਂ ਤੂੰ ਦਿੰਦਾ, ਹਰਾਮ ਦਿਆ। ਕਹੀਂ ਨਾ ਕਿਤੇ ਇੱਦਾਂ ਕਿ।
ਪੈਸੇ ਬਣਾਉਣ ਦਾ। ਵੀਰੇ, ਤੁਸੀਂ ਜਵਾਬ ਦੋਗੇ ਜਾਂ ਭਾਬੀ ਜੀ ਦੇਣਗੇ?
ਮੈਂ ਦਿੰਦਾ ਜਵਾਬ। ਪਹਿਲੀ ਗੱਲ ਤਾਂ ਮੇਰੀ ਜੇ ਮੈਂ ਆਪਣੀ ਸੋਚ ਦੀ ਗੱਲ ਕਰਾਂ, ਜੇ ਮੈਂ ਜਣੇ ਖਣੇ ਦੇ ਜਵਾਬ ਦੇਣ ਲੱਗ ਪਿਆ, ਪਹਿਲੀ ਗੱਲ ਤਾਂ ਮੇਰਾ ਇੱਦਾਂ ਦਾ ਅਸੂਲ ਹੈ, ਮੈਂ ਜਵਾਬ ਬਹੁਤ ਘੱਟ ਦਿੰਦਾ।
ਲਓ ਜੀ, ਮੈਡਮ ਨੂੰ ਹੁਣ ਚੰਗੀ ਰਹੀ ਹੈ ਜਵਾਬ ਸੁਣ ਕੇ, ਆਪਦੀ ਕੁੱਤੇ ਖਾਣੀ ਕਰਾ ਕੇ ਮੂਹਰੇ। ਹੈਂ, ਉਹ ਕਹਿੰਦਾ ਮੈਂ ਜਣੇ ਖਣੇ ਦਾ ਜਵਾਬ ਨਹੀਂ ਦਿੰਦਾ, ਮੈਂ ਜਣੇ ਖਣੇ ਦਾ ਜਵਾਬ ਨਾ ਦੇਣਾ ਚਾਹੁੰਦਾ ਆ, ਜਾਂ ਮੈਂ ਇੱਦਾਂ ਘੱਟ ਦਿੰਦਾ ਜਵਾਬ, ਹੈ ਨਾ। ਇਹ ਤਾਂ ਮੈਡਮ ਤੇ ਮੈਡਮ ਨੂੰ ਹੀ ਕਹਿ ਦਿੱਤਾ ਵੇ ਤੂੰ।
ਪਹਿਲੀ ਗੱਲ ਤਾਂ ਇਹ ਆ ਵੀ ਦੇਖੋ, ਮੈਂ ਤਾਂ ਕਿਸੇ ਨੂੰ ਗਲਤ ਬੋਲਦਾ ਨਹੀਂ ਹਾਂ। ਜੇ ਕੋਈ ਮੈਨੂੰ ਬੋਲਦਾ, ਮੈਨੂੰ ਤਾਂ ਇਹ ਹੁੰਦਾ ਵੀ ਬੰਦਾ ਸਿੱਧਾ ਮੇਰੇ ਨਾਲ ਆ ਕੇ ਗੱਲ ਕਰੇ ਫੇਸ ਟੂ ਫੇਸ। ਪਹਿਲਾਂ ਆਪਣੇ ਨਾਲ ਆਪਾਂ ਨੂੰ ਕਾਫੀ ਜਣੇ ਰੋਸਟ ਕਰਦੇ ਸੀ, ਕਾਫੀ ਜਣਿਆਂ ਨਾਲ ਮੇਰੀ ਲੜਾਈ ਵੀ ਹੋਈ, ਇੱਕ ਦੋ ਜਣਿਆਂ ਨਾਲ, ਹਟ ਗਏ ਮੇਰੇ ਨਾਲ ਰੋਸਟ ਕਰਨੋਂ। ਆਪਣੇ ਇੱਕ ਨਾਂ ਤਾਂ ਚਲੋ ਨਹੀਂ ਲੈਂਦਾ, ਆਪਣੇ ਕਾਫੀ ਖਾਸ ਭਾਈ ਹੁਣੀ ਆ, ਉਹ ਵੀ ਕਰਦੇ ਹੁੰਦੇ ਸੀ, ਉਹਨਾਂ ਨਾਲ ਮੇਰੀ ਫੇਸ ਟੂ ਫੇਸ ਗੱਲ ਹੋਈ। ਮਤਲਬ ਮੇਰੇ ਨੇਚਰ ਬਾਰੇ ਜਦੋਂ ਅਗਲੇ ਨੂੰ ਪਤਾ ਲੱਗਾ, ਮੈਂ ਕਿਹਾ ਵੀ ਉਹਨਾਂ ਨੇ ਕਦੀ ਨਹੀਂ ਕੀਤਾ ਰੋਸਟ। ਤੇ ਜਿਹੜੇ ਹੁਣ ਕਰਦੇ ਆ, ਜੇ ਮੈਂ ਗੱਲ ਕਰਾਂ ਜਵਾਬ ਦੇਣ ਦੀ, ਮੈਡਮ, ਜਵਾਬ ਦਿੰਦਾ ਮੈਂ ਕੁੜੀਆਂ ਨੂੰ ਕੀ, ਹੁਣ ਮੈਂ ਮੁੰਡਿਆਂ ਨੂੰ ਤਾਂ ਮੈਂ ਗਾਲਾਂ ਵੀ ਕੱਢ ਦਿੰਦਾ ਨਾ, ਚਲੋ ਮੇਰੀ ਆਦਤ ਆ, ਮੈਂ ਬੋਲਦਾ, ਜੇ ਮੈਂ ਜਵਾਬ ਦੇਣ ਲੱਗ ਪਿਆ ਮੇਰੇ ਤੋਂ ਬੋਲ ਬਹੁਤ ਹੋ ਜਾਂਦਾ। ਫੇਰ ਸਾਰੇ ਜਣੇ ਕਹਿ ਦਿੰਦੇ ਸੋਸ਼ਲ ਮੀਡੀਆ ਤੇ ਹੋ ਕੇ ਗਾਲਾਂ ਕਿੰਨੀਆਂ ਕੱਢਦਾ। ਤੇ ਗੱਲ ਏਦਾਂ ਵੀ ਹੁਣ ਹਰੇਕ ਦੇ ਘਰ ਮਾਂ ਭੈਣ ਆ ਜਿਹੜਾ।
ਨਹੀਂ, ਤੂੰ ਉੱਦਾਂ ਕਹਿ ਵੀ ਮੈਨੂੰ ਸੁਰਿੰਦਰ ਭਾਜੀ ਨਾਲ ਮੇਰੀ ਗੱਲ ਹੋਈ ਸੀ, ਉਹ ਵਿਚਾਰਾ ਉੱਦਾਂ ਸਿਆਣਾ ਆ, ਤਾਂ ਉਹ ਕਹਿ ਦਿੰਦਾ ਵੀ ਚੱਲ ਕੀ ਗੰਦ 'ਚ ਛਿੱਟੇ ਮਾਰਨੇ ਆ, ਵੀ ਆਪਦੇ ਹੀ ਕੱਪੜੇ ਗੰਦੇ ਹੋਣੇ ਆ, ਹੈ ਨਾ। ਉਹ ਤਾਂ ਤੈਨੂੰ ਕੀ ਰੋਸਟ ਕਰਨੋਂ ਹਟ ਗਿਆ, ਹੈ ਨਾ। ਤੂੰ ਕਹਿੰਦਾ ਵੀ ਪਤਾ ਨਹੀਂ ਮੈਂ ਕੀ ਚੀਜ਼ ਆ, ਵੀ ਖਰਿਆ ਮੇਰੇ ਤੋਂ ਸਾਰੇ ਡਰਦੇ ਆ, ਹੈਂ। ਜੇ ਸਾਰਿਆਂ ਦੇ ਘਰੇ ਧੀਆਂ ਭੈਣਾਂ ਆ ਤਾਂ ਸਾਰੇ ਧੀਆਂ ਭੈਣਾਂ ਇੱਦਾਂ ਦਿਖਾਉਂਦੇ ਨਹੀਂ ਫਿਰਦੇ ਨੈੱਟ 'ਤੇ। ਕੀ ਆ, ਨਿਲਾਮੀ ਨਹੀਂ ਲਾਉਂਦੇ ਹੈਗੇ, ਮੁਜਰਾ ਨਹੀਂ ਕਰਦੇ ਹੈਗੇ ਆਪਦੀਆਂ ਧੀਆਂ ਭੈਣਾਂ ਦਾ ਨੈੱਟ 'ਤੇ ਵੀ ਆਹ ਦੇਖੋ ਮੇਰੀ ਵਾਈਫ ਦੇਖੋ ਅਤੇ ਆਹ ਮੇਰੀ ਭੈਣ ਦੇਖੋ, ਜਿੱਦਾਂ ਤੁਸੀਂ ਕਰਦੇ ਆ। ਤੁਹਾਡੇ ਵਾਂਗੂ ਹੀਰਾ ਮੰਡੀ ਖੋਲ੍ਹ ਕੇ ਨਹੀਂ ਬੈਠੇ ਹੈਗੇ ਨੈੱਟ 'ਤੇ। ਧੀਆਂ ਭੈਣਾਂ ਸਾਰਿਆਂ ਦੇ ਹੈਗੀਆਂ ਆ, ਮੰਨਿਆ, ਤੂੰ ਸਹੀ ਕਹਿੰਦਾ।
ਨਾਮ ਤੇ ਆ, ਉਹ ਤੁਸੀਂ ਉਹਨੂੰ ਉਹ ਦਿਖਦਾ ਨਹੀਂ ਇਹਨਾਂ ਨੂੰ। ਜਿਹੜੇ ਬੰਦੇ ਤੋਂ ਚਾਰ ਪੈਸੇ ਆ, ਉਹ ਬੰਦੇ ਨੂੰ ਬੋਲ ਹੀ ਨਹੀਂ ਸਕਦੇ ਇਹ। ਪਤਾ ਨਾ ਅਗਲੇ ਨੇ ਆ ਜਾਣਾ ਪਿੱਛੇ, ਠੀਕ ਆ। ਉਹਨੂੰ ਮੈਂ ਕਾਫੀ ਵਾਰੀ ਵੇਖਿਆ, ਜ਼ਿਆਦਾ ਸਾਡੇ ਪਿੱਛੇ ਪਏ ਹੁੰਦੇ, ਇੱਕ ਦੋ ਹੋਰ ਆਪਣੇ ਯੂਟਿਊਬਰ ਹੈਗੇ ਆ, ਇਹਨਾਂ ਪਿੱਛੇ ਹੱਥ ਧੋ ਕੇ ਪਏ ਆ। ਪਤਾ ਆ ਵੀ ਇਸ ਟਾਈਮ ਇਹਨਾਂ ਦੇ ਬਲੌਗ ਚੱਲਣ ਦੇ ਆ, ਸਾਨੂੰ ਵੀ ਸਾਰਾ ਪਤਾ ਆ ਰੋਸਟ ਕਾਹਤੇ ਕਰਦੇ ਆ, ਸਭ ਨੂੰ ਪਤਾ ਮੈਡਮ, ਤੁਸੀਂ ਵੀ ਸਮਝਦਾਰ ਆ ਵੀ ਪੈਸੇ ਆਉਣੇ ਆ ਸਾਡੇ ਤੋਂ, ਸਾਡੇ ਸਿਰੋਂ ਸਾਨੂੰ ਹੀ ਗਾਲਾਂ ਕੱਢਣੀਆਂ, ਸਾਡੇ ਤੋਂ ਵਿਊ ਕੱਟਣੇ, ਸਾਡੇ ਤੋਂ ਪੈਸੇ ਖਾਣੇ, ਸਾਡੇ ਤੋਂ ਘਰ ਚਲਾਉਣਾ, ਸਾਨੂੰ ਹੀ ਗਲਤ ਕਹਿਣਾ। ਦੂਜੀ ਗੱਲ ਇਹ ਆ, ਪਿੱਛੇ ਜੇ ਤੁਸੀਂ ਦੇਖਿਆ ਹੋਣਾ ਵੀ ਮੈਂ ਨਾ ਵੀਡੀਓ ਪਾਈ ਸੀ ਇੱਕ।
ਇੱਕ ਤਾਂ ਇਹਨਾਂ ਨੂੰ ਇਹ ਵਹਿਮ ਬਹੁਤ ਵੱਡਾ ਆ ਵੀ ਸਾਡੇ ਸਿਰੋਂ ਹੀ ਖਾਂਦੇ ਆ, ਸਾਡੇ ਤੋਂ ਹੀ ਪਲਦੇ ਆ, ਹੈ ਨਾ। ਇਹਨੂੰ ਇੰਨਾ ਨਹੀਂ ਪਤਾ ਵੀ ਅੱਧਿਓਂ ਜ਼ਿਆਦਾ ਰੋਸਟਰਾਂ ਦੇ ਚੈਨਲ ਹੀ ਨਹੀਂ ਮੋਨੀਟਾਈਜ਼ ਹੁੰਦੇ ਹੈਗੇ ਹਜੇ ਤਾਂ, ਹੈ ਨਾ, ਛੇਤੀ ਕਿਤੇ। ਅਤੇ ਉਹ ਤੇਰੇ ਸਿਰੋਂ ਹੀ ਖਾਂਦੇ ਆ। ਸਾਰੇ ਕੰਮ ਕੰਮ ਕਰਦੇ ਆ ਅਗਲੇ, ਆਪਣਾ ਪਾਰਟ ਟਾਈਮ ਵਰਕ ਰੱਖਦੇ ਆ, ਤੇਰੇ ਵਾਂਗੂ ਨਹੀਂ ਵੀ ਸਿਰਫ YouTube 'ਤੇ ਸਹਾਰੇ ਚੱਲਦਾ ਆ, ਹੈ ਨਾ। ਅਤੇ ਜੇ ਤੂੰ ਹੁਣ ਮੈਨੂੰ ਕਵੇਂ, ਮੈਂ ਆਪਦੀ ਸ਼ਿਫਟ ਲਾਉਂਦੀ ਹਾਂ, ਮੈਂ ਬਾਹਰ ਬੈਠੀ ਮੈਂ ਆਪਣੇ ਬੱਚਿਆਂ ਦਾ ਪੇਟ ਪਾਲ ਸਕਦੀ ਹਾਂ, ਬਟ ਮੈਂ ਤਾਂ ਸਿਰਫ ਨਹੀਂ ਚੰਗਾ ਲੱਗਦਾ ਸਾਨੂੰ ਇੱਦਾਂ ਜਿਹੜੇ ਲੋਕ ਗੰਦ ਪਾਉਂਦੇ ਆ ਨਾ, ਆਪਦੀ ਮਿਹਨਤ ਨਹੀਂ ਕਰਦੇ ਹੈਗੇ, ਉਹ ਨਹੀਂ ਚੰਗਾ ਲੱਗਦਾ ਹੈਗਾ, ਅਸੀਂ ਕਹਿਣਾ ਆ।
ਸਾਡੀ ਕਿਰਨ ਬਾਲਾ ਕਿੱਥੇ ਆ, ਹਨਾ? ਦੱਸੋ ਤੁਹਾਨੂੰ।
ਬਾਲਾ ਜੀ ਕਿੱਥੇ ਆ, ਬਾਲਾ ਜੀ ਕਿੱਥੇ ਆ?
ਹਾਂ, ਬਾਲਾ ਜੀ ਕਿੱਥੇ ਆ? ਦੱਸੋ ਵੀ ਇਹਨਾਂ ਨੂੰ ਭੋਰਾ ਨਹੀਂ, ਮੈਂ ਕਹਿੰਦਾ ਵੀ ਅਕਲ ਹੈਗੀ ਤੁਸੀਂ। ਮੈਂ ਤਾਂ ਇਹੀ ਗੱਲ ਕਹੂੰਗਾ, ਇਹਨਾਂ ਦੇ ਘਰਦਿਆਂ ਦੀ ਗਲਤੀ ਆ, ਜਿਹੜਾ ਇਹਨਾਂ ਨੇ ਇਹਨਾਂ ਨੂੰ ਸੰਸਕਾਰ ਨਹੀਂ ਦਿੱਤਾ ਚੱਜ ਦਾ, ਜਾਂ ਬੋਲਬਾਣੀ ਇਹਨਾਂ ਦੀ ਇਦਾਂ ਦੀ ਆ। ਫਿਰ ਮੈਨੂੰ ਕਹਿ ਦਿੰਦੇ ਆ ਬੋਲ, ਜਦੋਂ ਫਿਰ ਮੈਂ ਬੋਲਦਾ ਨਾ, ਮੈਂ ਕਮੈਂਟਾਂ 'ਚ ਜਦੋਂ ਮੈਂ ਰਿਪਲਾਈ ਕਰਦਾ, ਫਿਰ ਮੈਂ ਸਿੱਧੀਆਂ ਗਾਲਾਂ ਹੀ ਕੱਢਦਾ ਹੁੰਦਾ। ਫਿਰ ਮੈਨੂੰ ਕਹਿੰਦੇ ਹੁੰਦੇ, ਫਿਰ ਇਹਨਾਂ ਨੇ ਪਤਾ ਕਰਨਾ, ਰੋਸਟਰ ਆਪ ਹੀ ਕਮੈਂਟ ਕਰਦੇ ਸਾਨੂੰ ਗਲਤ, ਆਪ ਹੀ ਇਹਨਾਂ ਨੇ ਸਾਨੂੰ ਰਿਪਲਾਈ, ਅਸੀਂ ਰਿਪਲਾਈ ਦੇ ਦੇਣਾ, ਗਾਲਾਂ ਕੱਢ ਦੇਣੀ, ਇਹਨਾਂ ਨੇ ਉਹੀ ਸਕਰੀਨਸ਼ਾਟ ਫੇਰ ਲੈ ਕੇ ਫੇਰ ਰੋਸਟ ਕਰ ਦੇਣਾ। ਇਹੋ ਜੀ ਮਤਲਬ ਇਹਨਾਂ ਦੀ ਬਣੀ ਹੋਈ ਆ, ਸਾਰੇ ਰਲੇ ਮਿਲੇ ਆ ਇਹ ਰੋਸਟਰ। ਇਹਨਾਂ ਨੂੰ ਬਸ ਇਹ ਆ ਵੀ ਸਾਨੂੰ ਚਾਰ ਪੈਸੇ ਮਿਲਦੇ ਪਏ ਆ।
ਪਹਿਲੀ ਤਾਂ ਗੱਲ, ਕੋਈ ਰੋਸਟਰ ਤੈਨੂੰ ਕਮੈਂਟ ਨਹੀਂ ਕਰਦਾ ਹੈਗਾ। ਜੇ ਤੈਨੂੰ ਕੋਈ ਰੋਸਟਰ ਕਮੈਂਟ ਕਰਦਾ, ਤੂੰ ਉਹ ਨਾਲ ਵੀ ਸਕਰੀਨਸ਼ਾਟ ਲਾ ਕੇ ਲਾ, ਹੈ ਨਾ।
ਫੇਰ ਮੰਨੀਏ ਵੀ ਹਾਂ ਵੀ ਤੈਨੂੰ ਰੋਸਟਰ ਕਮੈਂਟ ਕਰਦੇ ਆ ਤਾਂ ਕਰਕੇ ਤੂੰ ਇੱਦਾਂ ਕਹਿੰਦਾ, ਹੈ ਨਾ। ਤੈਨੂੰ ਕੋਈ ਰੋਸਟਰ ਕਮੈਂਟ ਨਹੀਂ ਕਰਦਾ, ਤੈਨੂੰ ਲੋਕ ਕਮੈਂਟ ਕਰਦੇ ਆ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ, ਸਮਝਿਆ? ਉਹ ਰੋਸਟਰ ਕਮੈਂਟ ਚੱਕ ਕੇ ਫੇਰ ਉਹ ਕਹਿੰਦੇ ਆ ਵੀ ਹਾਂ ਵੀ ਤੈਨੂੰ ਆਹ ਦੇ ਲੋਕਾਂ ਨੇ ਕਮੈਂਟ ਕੀਤੇ, ਤੂੰ ਇਹਨਾਂ ਨੂੰ ਗਾਲ ਕੱਢੀ। ਤੂੰ ਛੇਤੀ ਤੇ ਤੂੰ ਹਾਈਪਰ ਹੋ ਜਾਂਦਾ ਆ, ਛੇਤੀ ਤੂੰ ਅਗਲੇ ਨੂੰ ਰਿਪਲਾਈ ਦੇਣ ਲੱਗ ਜਾਂਦਾ। ਜੇ ਤੈਨੂੰ ਕੁੜੀ ਕੋਈ ਕਮੈਂਟ ਕਰ ਦੇਵੇ, ਤੂੰ ਉਹਨੂੰ ਛੇਤੀ ਉਹਦੇ ਘਰ ਤੱਕ, ਮੈਨੂੰ ਪਤਾ ਹੈ ਤੇਰਾ ਘਰ ਕਿੱਥੇ ਆ, ਮੈਂ ਪਤਾ ਲਾ ਲਿਆ ਤੂੰ ਕਿੱਥੋਂ ਆਉਂਦੀ ਆ, ਹੈ ਨਾ। ਛੇਤੀ ਤੂੰ ਕਰਦਾ ਗੱਲ, ਤਾਂ ਤੂੰ ਹਜੇ ਕਹਿੰਦਾ ਆ ਵੀ ਮੈਂ ਕਿਹਾ ਹੀ ਨਹੀਂ ਕਦੇ, ਗਾਲ ਨਹੀਂ ਕੱਢੀ। ਤੇ ਨੰਬਰ 2 ਕਿਰਨ ਬਾਲਾ ਦੀ। ਕਿਰਨ ਬਾਲਾ ਕਿ ਤੇਰੀ ਮਾਂ ਕਹਿਣ ਲੱਗੀ ਸੀਗੀ, ਜਦੋਂ ਉਹ ਵੀਡੀਓ ਬਣਾਉਂਦੀ ਆ, ਉਹ ਕੀ ਕਹਿੰਦੀ ਆ, ਹੈ ਨਾ, ਵੀ ਮੈਂ ਤੁਹਾਡੀ ਆਪਣੀ ਕਿਰਨ ਬਾਲਾ। ਲੋਕੀ ਬਾਅਦ ਵਿੱਚ ਕਹਿਣ ਲੱਗੇ ਆ। ਪਹਿਲਾਂ ਆਪਦੀ ਮਾਂ ਦੀਆਂ ਵੀਡੀਓ ਦੇਖ ਲੈ YouTube 'ਤੇ ਜਾ ਕੇ, ਜਿਹੜੀਆਂ ਉਹ ਬਣਾਉਂਦੀ ਸੀ, ਫੇਰ ਲੋਕਾਂ ਨੇ ਕਿਹਾ ਆ ਸਾਡੀ ਆਪਣੀ ਕਿਰਨ ਬਾਲਾ।
ਮੈਂ ਉਹਨਾਂ ਦੀ ਗੱਲ ਕਰਦਾ, ਜਿਹੜੀ ਕੁੜੀ ਆ ਪਿੱਛੇ ਇੱਕ ਕਮਲ ਕੌਰ ਮਾਰੀ ਆ ਨਾ ਇਹਨਾਂ ਨੇ, ਉਹਨੂੰ ਕਿਉਂ ਨਹੀਂ ਰੋਸਟ ਹੋਇਆ? ਉਹਨੂੰ ਇਹਨਾਂ ਨੇ ਕੀਤਾ ਨਹੀਂ, ਉਹਨੂੰ ਸਿਰਫ ਕੀਤਾ ਰੋਸਟ, ਬਲੌਗਾਂ 'ਚ ਨਹੀਂ ਰੋਸਟ ਕੀਤਾ, ਮਤਲਬ ਉਹ ਤੇ ਵੀਡੀਓ ਪਾਈਆਂ, ਜਿੰਨੀਆਂ ਰੀਲਾਂ ਪਈਆਂ। ਜਿਹੜੇ ਮੈਨੂੰ ਰੋਸਟ ਕਰਦੇ ਸੁੱਤੇ ਪਏ ਆ, ਉਹਨਾਂ ਨੂੰ ਕਰੋ ਜਾ ਕੇ। ਮੇਰੇ ਦੁਆਲੇ ਇਦਾਂ ਹੋ ਜਾਂਦੇ ਆ ਜਿੱਦਾਂ ਇਹਨਾਂ ਨੇ ਮੈਨੂੰ, ਹੁਣ ਮੈਂ ਕੀ ਕਵਾਂ, ਜਿੱਦਾਂ ਇਹਨਾਂ ਨੇ ਆਪਣੀ ਭੈਣ ਮੈਨੂੰ ਮੇਰੇ ਨਾਲ ਵਿਆਹੀ ਹੁੰਦੀ ਆ, ਇਦਾਂ ਕਰਦੇ ਆ। ਇੰਨਾ ਦੁੱਖ ਦਾ ਭਰਾਵਾ ਮੇਰੇ ਵੀ ਆਪਣੀ ਵਾਈਫ ਨੂੰ ਦੇਖੋ, ਮੇਰੀ ਵਾਈਫ ਠੀਕ ਆ, ਮੇਰੀ ਮਾਂ, ਮੈਂ ਤੁਹਾਡੀ ਮਾਂ ਤਾਂ ਨਹੀਂ ਲਿਆ ਕੇ ਖੜੀ ਕਰ ਦਿੰਦਾ ਇੱਥੇ ਆ ਵੀ ਆਂਟੀ ਆ ਜਾ ਤੇ ਨਾ ਮੈਂ ਬਣਾਵਾਂ ਬਲੌਗ, ਜਾਂ ਮੈਂ ਕਹਾਂ ਆਂਟੀ ਮੈਂ 500 ਹਜ਼ਾਰ ਦਊਂਗਾ, ਸਾਰੀ ਦਿਹਾੜੀ ਕਮਾਊਂਗਾ, ਤੁਹਾਨੂੰ ਜੇ ਲੱਗਦਾ ਤਾਂ ਸਹੀ ਨਹੀਂ। ਤੁਹਾਨੂੰ ਜੇ ਸਾਡੀ ਫੈਮਿਲੀ ਤੋਂ ਤਕਲੀਫ ਆ ਜਾਂ ਮੇਰੀ ਮਾਂ ਤੋਂ ਤਕਲੀਫ ਆ ਵੀ ਆਪਣੀ ਮਾਂ ਦਿਖਾਉਂਦਾ, ਜਾਂ ਮੇਰੀ ਵਾਈਫ ਤੋਂ ਤਕਲੀਫ ਆ, ਤੁਸੀਂ ਆਪਣੀ ਭੇਜ ਸਕਦੇ ਹੋ। ਮੈਂ ਕਿਹਾ 1000 ਦਾ 2000 ਵੀ ਦਊਂਗਾ ਇੱਕ ਦਿਨ ਦਾ, ਜਿਹਨੂੰ ਤਕਲੀਫ ਆ ਉਹ ਭੇਜ ਸਕਦੇ ਆ, ਮੈਨੂੰ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈਗੀ। ਮੈਂ ਕੁਝ ਕੁ ਜਿਹੜੇ ਚਲੋ ਰਿਸ਼ਤੇਦਾਰ ਸੀਗੇ ਜਿਹੜੇ ਨਹੀਂ ਵੀ ਬੁਲਾਉਂਦੇ ਸੀ, ਸਾਰੇ ਹੀ ਆਉਂਦੇ ਜਾਂਦੇ ਆ, ਮਤਲਬ ਵਧੀਆ ਆ ਰਿਸ਼ਤੇਦਾਰ ਹੁਣ ਇਸ ਟਾਈਮ ਸਾਰੇ ਘਰੇ ਆਉਂਦੇ। ਜਿਹੜੇ ਨਹੀਂ ਆਉਂਦੇ ਹੁੰਦੇ ਸੀ, ਜਿਹੜੇ ਇੱਥੋਂ ਆਹ ਰੋਡ ਆ, ਦੇਖੋ ਭਾਜੀ ਰੋਡ ਦਿਖਾ ਦਿਓ, ਆਹ ਰੋਡ ਤੋਂ ਸਿੱਧੇ ਭੋਪਰ ਤੋਂ ਬੱਸ ਜਾਂਦੀ ਆਦਮਪੁਰ ਨੂੰ, ਅੱਡਾ ਸਾਡਾ ਪਿੰਡ ਮੇਰਾ ਲਾਦੜਾ ਆ, ਇੱਥੋਂ ਬੱਸੇ ਬਹਿਣਾ ਇਹਨਾਂ ਨੇ, ਇੱਥੋਂ ਉੱਥੇ ਰੁਕਣਾ ਨਹੀਂ, ਇੱਥੋਂ।
ਕਿੱਡਾ ਘਟੀਆ ਬੰਦਾ ਆ ਇਹ, ਜਿੱਦਾਂ ਦੇ ਆਪ ਹਰਕਤਾਂ ਕਰਦਾ, ਜਿੱਦਾਂ ਆਪਦੀਆਂ ਮਾਵਾਂ ਭੈਣਾਂ ਘਰ ਵਾਲੀ YouTube 'ਤੇ ਨਚਾਉਂਦਾ ਫਿਰਦਾ ਆ ਸਾਰੇ ਕਾਸੇ 'ਤੇ, ਉਹੀ ਲੋਕਾਂ ਨੂੰ ਕਹਿੰਦਾ ਆ। ਜਿੱਦਾਂ ਤੂੰ ਆਪ ਭੇਜਦਾ ਆ, ਉੱਦਾਂ ਹੀ ਤੂੰ ਲੋਕਾਂ ਨੂੰ ਵੀ ਸਮਝ ਲਿਆ ਵੀ ਲੋਕੀ ਵੀ 1000 ਰੁਪਏ ਦੇ ਤੇ ਤੈਨੂੰ ਦੇ ਜਾਣਗੇ, ਹੈ ਨਾ। ਹਰਾਮ ਜ਼ਿਆਦਾ ਬੋਲਦਾ ਕਿੱਦਾਂ ਆ, ਇਹਨੂੰ ਕਿਸੇ ਨੇ ਨੱਥ ਨਹੀਂ ਪਾਈ। ਆਪਦੀ ਮਾਂ ਨੂੰ ਭੇਜ ਦੇ, ਘਰ ਵਾਲੀ ਨੂੰ ਭੇਜ ਦੇ, ਆ ਨਿਆਣਾ ਜੰਮਣ ਵਾਲੀ ਜਿਹੜੀ, ਜਿਹਨੇ ਵਿਆਹ ਤੋਂ ਪਹਿਲਾਂ ਨਿਆਣਾ ਕਰ ਲਿਆ ਸੀ, ਆ ਜਿਹੜਾ ਕੋਲ ਲੈ ਕੇ ਬੈਠੇ ਆ, ਹਨਾ। ਮਾਮੇ ਦੀ ਧੀ ਨਾਲ ਵਿਆਹ ਕਰਾ ਲਿਆ, ਸ਼ਰਮ ਨਹੀਂ ਆਉਂਦੀ? ਡੁੱਬ ਕੇ ਮਰ ਜਾ ਤੈਨੂੰ। ਜੇ ਕੋਈ ਤੈਨੂੰ ਨਹੀਂ ਬੋਲਦਾ ਹੈਗਾ ਤਾਂ ਤੂੰ ਜ਼ਿਆਦਾ ਹੀ ਸਿਰ ਚੜੀ ਜਾਂਦਾ ਆ। ਨਾਨਕਿਆਂ ਦੇ ਕੌਣ ਵਿਆਹ ਕਰਾਉਂਦਾ ਹੁੰਦਾ? ਸਾਰੇ ਉੱਥੇ ਮਾਮੇ ਹੀ ਹੁੰਦੇ ਆ। ਤੇ ਮਾਮੇ ਦੀ ਕੁੜੀ ਨਾਲ ਵਿਆਹ ਕਰਾਉਣ ਵਾਲਾ ਦੱਸੂਗਾ ਲੋਕਾਂ ਨੂੰ, ਹਨਾ। ਜਿੱਦਾਂ ਆਪ ਕੱਢ ਕੇ ਲੈ ਕੇ ਆਇਆ, ਇਹ ਕੱਢ ਕੇ ਲੈ ਗਿਆ ਸੀ, ਇਹਨੇ ਚੰਡੀਗੜ੍ਹ ਰੱਖੀ, ਪਹਿਲਾਂ ਨਿਆਣਾ ਜੰਮ ਲਿਆ, ਬਾਅਦ ਵਿੱਚ ਲਾਵਾਂ ਕੀਤੀਆਂ, ਕੋਰਟ ਮੈਰਿਜ ਕਰ ਲਈ ਬਾਅਦ ਵਿੱਚ, ਹਨਾ। ਸਾਰਾ ਕੁਝ ਬਾਅਦ ਚ ਹੋਇਆ, ਪਹਿਲਾਂ ਨਿਆਣਾ ਜੰਮ ਗਿਆ ਬਿਨਾਂ ਵਿਆਹ ਤੋਂ। ਗੱਲਾਂ ਮਾਰਦਾ ਆ ਇਹ। ਉਹ ਇਹਨੂੰ ਬੋਲਣ ਦੀ ਤਮੀਜ਼ ਹੈ ਨੀ ਗੀ। ਜਿੱਦਾਂ ਦਾ ਹੁਣ ਫੇਰ ਬੋਲਦਾ, ਉੱਦਾਂ ਦਾ ਹੀ ਸੁਣਦਾ ਆ। ਮੈਨੂੰ ਇਹਦਾ ਡਰ ਨੀ ਗਾ ਮਾਰਿਆ, ਮੈਂ ਸਿਰਫ ਇਹਨੂੰ ਵੀ ਕਹਿੰਦੀ ਵੀ ਤਲੀਮ ਨਾਲ ਬੰਦਾ, ਤੂੰ ਇੰਟਰਵਿਊ ਕਰਦਾ, ਤੂੰ ਹਾਂ ਵੀ ਸਹੀ ਸਹੀ ਜਵਾਬ ਦੇ ਅਗਲੇ ਨੂੰ ਵੀ ਹਾਂ ਨਹੀਂ ਨਹੀਂ ਠੀਕ ਹੈ, ਠੀਕ ਹੈ, ਸਾਰਾ ਮੈਂ ਰੋਟੀ ਖਾਂਦੇ 'ਚ ਹੋ ਗਿਆ, ਵਧੀਆ ਰਹਿ ਗਿਆ, ਹੈ ਨਾ। ਦਿਹਾੜੀ ਨਹੀਂ ਲਾਉਣੀ ਪੈਂਦੀ ਤੈਨੂੰ, ਸ਼ਰਮ ਨਹੀਂ ਆਉਂਦੀ ਹੈਗੀ? 2 ਦਿਨ ਨਹੀਂ ਤੇਰੇ ਤੋਂ ਕੰਮ ਕਾਰ ਹੋਇਆ ਸਬਜ਼ੀਆਂ ਦਾ।
ਚੰਗਿਆਂ ਘਰਾਂ ਦੇ ਵਿੱਚ ਲੋਕੀ ਵਿਆਹ ਨਹੀਂ ਕਰਦੇ ਹੈਗੇ, ਜੇ ਨਾਨਕਿਆਂ ਦੀ ਗੋਤ ਵੀ ਮਿਲ ਜਾਵੇ, ਕਹਿਣਾ ਨਹੀਂ ਇਹਦੀ ਮਾਂ ਦੀ ਗੋਤ ਇਹ ਆ ਤੇ ਇੱਦਾਂ ਨਹੀਂ ਚੰਗਾ ਨਹੀਂ ਲੱਗਦਾ ਹੈਗਾ। ਤੂੰ ਤਾਂ ਗੁਆਂਢ ਚੋਂ ਹੀ ਕੁੜੀ ਕੱਢ ਲਿਆਇਆ ਉੱਥੋਂ ਨਾਨਕਿਆਂ ਦੇ, ਨਾਨੀ ਦੇ ਘਰ ਤੋਂ ਗੁਆਂਢ ਚੋਂ, ਸ਼ਰਮ ਨਹੀਂ ਆਉਂਦੀ? ਉਹ ਕਿਹੜੇ ਮੂੰਹ ਨਾਲ ਤੈਨੂੰ ਮਿਲਣ ਆਉਣਗੇ? ਉਹ ਤਾਂ ਵਿਚਾਰੇ ਆਉਂਦੇ ਹੀ ਨਹੀਂ। ਤੂੰ ਕਹਿੰਦਾ ਫਿਰਦਾ ਸਾਡਾ ਵਿਆਹ ਕੀਤਾ, ਵਿਆਹ ਕਿਹੜਾ ਹੋਇਆ? ਤੁਸੀਂ ਤਾਂ ਭੱਜ ਕੇ ਵਿਆਹ ਕਰਾਇਆ। ਵਿਆਹ ਵੀ ਬਾਅਦ ਚ ਹੋਇਆ, ਨਿਆਣਾ ਜੰਮ ਲਿਆ ਸੀਗਾ ਤਾਂ ਵਿਆਹ ਕਰਨਾ ਪਿਆ ਵੀ ਚਲੋ ਨਿਆਣਾ ਹੋ ਗਿਆ ਹੁਣ ਤਾਂ ਕਰਨਾ ਹੀ ਪੈਣਾ ਹੈ। ਤੇ ਉਹ ਜਿਹੜੀ ਦੰਦੋ ਜੀ ਦੰਦ ਕੱਢਦੀ ਰਹਿੰਦੀ ਸਾਰੀ ਦਿਹਾੜੀ ਹੈੜ ਹੈੜ, ਪਤਾ ਨਹੀਂ ਕਿਹੜੀ ਗੱਲ ਦੀ ਉਹਨੂੰ ਇੱਦਾਂ ਚੌੜ ਚੜੀ ਰਹਿੰਦੀ ਆ। ਸ਼ਰਮ ਨਹੀਂ ਆਉਂਦੀ ਹੈਗੀ ਵੀ ਮੈਂ ਆਪਦੀ ਮਾਂ ਦੀ ਨਾ ਹੋਈ, ਮੈਂ ਜਿਹਨੇ ਢਿੱਡੋਂ ਕੱਢਿਆ ਤੇ ਮੈਂ ਇਹਦੀ ਕਿੱਥੋਂ ਹੋ ਜਾਊਂਗੀ? ਲੋਕੀ ਉਹਨਾਂ ਨੂੰ ਹੀ ਕਹਿੰਦੇ, ਉਸ ਯੂਟਿਊਬਰ ਨੂੰ ਹੀ ਕਹਿੰਦੇ ਜਿਹੜੇ ਜਨਾਨੀਆਂ ਦਿਖਾ ਕੇ ਪੈਸੇ ਖਾਂਦੇ ਆ, ਹਨਾ, ਹੋਰ ਕਿਸੇ ਨੂੰ ਨਹੀਂ ਕਹਿੰਦੇ ਹੈਗੇ। ਸੋ ਗਾਈਜ਼ ਅੱਜ ਦੀ ਵੀਡੀਓ ਸੀ ਇੰਨੀ, ਸੌਰੀ ਮੈਂ ਇੰਨੀ ਹਾਈਪਰ ਹੋਈ, ਪਰ ਜਿਹੜੀਆਂ ਇਹਦੀਆਂ ਹਰਕਤਾਂ ਸੀ ਮੈਨੂੰ ਉਹਦਾ ਕਰਕੇ ਹਾਈਪਰ ਹੋਣਾ ਪਿਆ, ਮੈਨੂੰ ਗੁੱਸਾ ਆ ਗਿਆ। ਸੌਰੀ ਗਾਈਜ਼, ਅੱਜ ਦੀ ਵੀਡੀਓ ਸੀ ਇੰਨੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮੇਰੀ ਵੀਡੀਓ ਤੇ ਕਮੈਂਟ ਕਰਿਓ ਤੇ ਲਾਈਕ ਕਰਿਓ ਵੀਡੀਓ ਨੂੰ, ਤੇ ਮਿਲਦੇ ਹਾਂ ਕੱਲ੍ਹ। ਸਤਿ ਸ਼੍ਰੀ ਅਕਾਲ, ਬਾਏ ਬਾਏ।